ਇਹ ਕਹਿੰਦੇ ਨੱਚਣਾ ਪੰਜਾਬੀ ਗਾਣਿਆਂ ਦੇ ਯਾਰ।
ਇਹਨੂੰ ਮੈਨੂੰ ਲੱਗਦਾ ਮੈਂ ਇਹਨੂੰ ਕਹਿ ਕੇ ਤਾਂ ਪੈਟਰੋਲ ਪੈਟਰੋਲ ਪਾ ਲਈ ਨੇ, ਡੀਜ਼ਲ ਪਾਤਾ ਮੈਨੂੰ ਲੱਗਦਾ।
ਕਾਹਦੇ ਚ?
ਇਸਮਾ।
ਓਹੋ ਬਾਈ, ਤੂੰ ਕੀ ਦੇਖ ਰਿਹਾ? ਤੇਲ ਨਹੀਂ ਦੇਖਿਆ ਕਦੇ?
ਡੀਜ਼ਲ ਪਾਦਾ।
ਹੈ ਡੀਜ਼ਲ ਵਾਲਾ ਲੈ
ਦਾਦਾ ਬਹੁਤ ਲੇਰੀਆਂ ਮੇਰੇ ਵੀਰਿਓ।
ਚੱਕ।
ਇੱਕ ਇੱਕ ਹੋਰ ਕੱਟ ਲੈਣ ਦੇ, ਫਿਰ ਬਣ ਕੇ ਭਜਾਣ ਦੇ।
ਐਵੇਂ ਲੋਹ ਛੜੀ ਵਾਲੇ ਨੂੰ ਲੰਘ ਕੇ ਸਿੱਧਾ ਅੰਮ੍ਰਿਤਸਰ ਨੂੰ ਏ। ਥੋੜਾ ਜਿਹਾ ਪਹਿਲਾਂ
ਆਤ ਲੋ ਜੀ ਲੋ, ਜਾਗੋ ਜੀ ਨਾ ਚਾਏ ਮੁੰਡਿਆਂ ਨੂੰ ਦੇਖੋ।
ਬਹੁਤ ਹੀ ਸ਼ਾਮ ਦਾ ਟਾਈਮ ਹੋ ਚੁੱਕਿਆ।
ਲੋ ਵੀ ਸਾਰਾ ਹੋ ਗਿਆ ਡਨ। ਲੋ ਜੀ, ਡਰ ਕੇ ਆ ਕੇ ਜੀਦਾ ਮਾਊਂਟੇਨ ਡਿਊ ਕਿ ਆਪਾਂ ਹੈ ਜ਼ਰੂਰ ਮਸਟ ਹੈ ਇਹਦਾ। ਲੋ ਵੀ ਕਹਿੰਦੇ ਮਿਸਤਰੀਆਂ ਵਾਲਾ ਕੰਮ ਆਪ ਕਰ ਰਹੇ ਜੀ, ਕਹਿੰਦੇ ਘਰੇ ਹੀ। ਕਹਿੰਦੇ ਚਾਬੀਆਂ ਚੂਬੀਆਂ ਇੱਥੇ ਹੀ ਖੋਲ ਲੀਆਂ ਕਹਿੰਦੇ ਮੁੰਡਿਆਂ ਨੇ, ਸਿਰਾ ਕਰਾਇਆ ਪਿਆ।
ਅੱਤ
ਕਹਿੰਦੇ ਤਿਆਰੀਆਂ ਫੁੱਲ ਚੱਲ ਰਹੀਆਂ, ਕਹਿੰਦੇ ਸਿਲੰਡਰ ਭਰਾ ਕੇ ਯਾਦਵੀਰ ਵੀਰੇ ਉਹਨਾਂ ਨੇ, ਜੋ ਕਿ ਨੀਂਦ ਕੱਢ ਰਹੇ ਆ ਥੋੜੀ ਬਹੁਤੀ। ਤੇ ਹੁਣ ਚੱਲੇ ਆ ਤੇ ਕੱਸਦੇ ਆ ਸਮਾਨ ਤੇ ਖਿੱਚਦੇ ਆ ਤਿਆਰੀ ਤੇ ਇੱਕਦਮ।
ਹੁਣ ਤਸੱਲੀਆਂ ਹੋਣ ਲੱਗੀਆਂ। ਰੰਗ ਯਾਰ ਪਤਾ ਨਹੀਂ ਮੈਨੂੰ ਤਾਂ ਲਵਲੀ ਦਾ ਮੈਨੂੰ ਇਹਨੂੰ ਮੈਨੂੰ ਲੱਗਦਾ ਮੈਂ ਇਹਨੂੰ ਕਹਿ ਕੇ ਤਾਂ ਪੈਟਰੋਲ ਪੈਟਰੋਲ ਪਾ ਲਈ ਨੇ, ਡੀਜ਼ਲ ਪਾਤਾ ਮੈਨੂੰ ਲੱਗਦਾ।
ਕਾਹਦੇ ਚ?
ਇਸਮਾ।
ਓਹੋ, ਕੰਮ ਗੜਬੜ ਹੋ ਗਈ ਨਾ।
ਉਹ ਸੁੱਕਿਆ ਹੀ ਨਹੀਂ ਹੈਗਾ, ਦੋ ਦਿਨ ਹੋ ਗਏ ਰੰਗ ਹੋਏ ਨੂੰ ਵੀ।
ਚੱਲ ਕੋਈ ਨਹੀਂ, ਹੁਣ ਤਾਂ ਕਸ਼ ਕਸ਼ਮੀਰ ਜਾ ਕੇ ਹੋ ਜਾਣਾ, ਸੁੱਕ ਜਾਣਾ ਭਾਜੀ ਇਹ ਤਾਂ।
ਹੈ ਪੱਕਾ ਇਧਰਲਾ ਵੀ ਕੱਸ ਫਿਰ ਨਾ ਨਾ ਸੁੱਕੀ ਹੋ ਰਿਹਾ ਤਾਂ ਹੁਣ ਨਮੀ ਨਮੀ ਦੇ ਕਰਕੇ ਹੋ ਰਿਹਾ
ਚਲੋ ਜੀ ਠੀਕ ਹੈ ਜੀ, ਤੇ ਮਿਲਦੇ ਆ ਫਿਰ। ਉਹ ਮੁੰਡੇ ਬਣਾ ਰਹੇ ਆ ਕੌਫੀ। ਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋ ਜੀ, ਟਾਈਮ ਹੋ ਗਿਆ ਅੰਮ੍ਰਿਤ ਵੇਲੇ ਦੇ ਦੋ ਵੱਜ ਗਏ ਤੇ ਆਪਾਂ ਅਸੀਂ ਮਹਾਰਾਜ ਤੋਂ ਆਗਿਆ ਲੈਣ ਤੇ ਆਪਣਾ ਜਿਹੜਾ ਕਸ਼ਮੀਰ ਦਾ ਟ੍ਰਿਪ ਹੈ ਉਹ ਹੋ ਗਿਆ ਸਟਾਰਟ। ਸਿੰਘ ਆਪਣੇ ਸਾਰੇ ਰੈਡੀ ਨੇ ਤੇ ਇੱਕਦਮ ਘੈਂਟ ਲੈ ਕੇ ਬਾਬਾ ਜੀ ਤੋਂ ਆਗਿਆ ਟੇਕ ਕੇ ਮੱਥਾ ਤੇ ਹੁਣ ਚੱਲਦੇ ਆਪਾਂ ਪੈਟਰੋਲ ਪਵਾਉਣ। ਬਾਬਾ ਜੀ ਮਿਹਰ ਕਰਿਓ, ਟ੍ਰਿਪ ਵਧੀਆ ਜਾਵੇ, ਵਧੀਆ ਵਧੀਆ ਇੰਜੋਏ ਕਰਕੇ ਆਈਏ ਸਾਰੇ। ਤੇ ਚਲੋ ਠੀਕ ਹੈ, ਹੁਣ ਤੇਲ ਪਵਾਉਂਦੇ ਜਾ ਕੇ। ਲੋ ਜੀ, ਕਹਿੰਦੇ ਮੁੰਡੇ ਆ ਕੇ ਤੇਲ ਪਵਾਉਣ ਸਵੇਰੇ ਸਵੇਰੇ ਸਾਜਰੇ ਹੀ। ਕਹਿੰਦੇ ਬੰਦੇ ਠਾਏ ਆ ਪੈਟਰੋਲ ਪੰਪ ਤੋਂ, ਸੁੱਤੇ ਪਏ ਸੀਗੇ। ਪਵਾ ਲਾ ਹੁਣ, ਬਸ ਬਸ ਨਾ ਕਰ ਬਾਹਰ। ਲੋ ਜੀ, ਸ਼ਬਦ ਲੱਗ ਗਏ, ਬਾਈ ਜੀ ਨੇ ਸ਼ਬਦ ਲਾ ਲਏ ਤੇ ਹੁਣ ਕਰਾ ਲਈਏ ਫੁੱਲ।
ਹੈ।
ਜੈਜੀ ਬਾਈ ਕਾਇਮ ਹੈ?
ਦੂਜੀ ਵਾਰੀ ਬਈ ਅਰਪਨ ਦੀ ਲੱਗਿਆ ਤੇਲ ਪਾਉਣ,
ਲੈ ਮੇਰੇ
ਕਿੰਨੇ ਦਾ ਆਊਗਾ? ਚੌਦਾਂ ਸੌ ਦਾ।
ਲੋਟ ਮਾਰ ਦੇਣਾ।
ਲੋ ਵੀ ਕਹਿੰਦੇ ਐਵਰੇਜ ਦੇ ਕੱਢ ਕੇ ਦੇਖਾਂਗੇ, ਇਹ ਹੈਗਾ ਪੰਜ ਸੌ ਸਤਾਨਵੇਂ, ਉਨੱਤੀ ਹਜ਼ਾਰ ਪੰਜ ਸੌ ਸਤਾਨਵੇਂ। ਤੇ ਦੇਖਦੇ ਹਾਂ ਤੇਲ ਕਿੰਨੇ ਦਾ ਪੈਂਦਾ ਤੇ ਐਵਰੇਜ ਊਵਰੇਜ ਵੀ ਕੱਢਾਂਗੇ ਬਾਈ ਇਸ ਵਾਰ ਸਾਰੀ। ਐਨ ਪੂਰਾ ਮੀਟਰ ਨੋਟ ਕਰ ਲਓ ਸਾਰੇ ਜਾਣੇ, ਐਵਰੇਜ ਕੱਢਾਂਗੇ, ਐਵਰੇਜ ਮੀਟਰ ਨੋਟ ਕਰ ਲਓ।
ਮੀਟਰ ਨੋਟ ਕਰ ਲਓ
ਤੇ ਉਹ ਆ ਗਏ ਤੇਲ। ਬਾਈ, ਤੂੰ ਕੀ ਦੇਖ ਰਿਹਾ? ਤੇਲ ਨਹੀਂ ਦੇਖਿਆ ਕਦੇ?
ਡੀਜ਼ਲ ਪਤਾ।
ਹੈ ਡੀਜ਼ਲ ਵਾਲਾ। ਲੋ ਜੀ, ਕਾਫੀ ਸਫ਼ਰ ਤੈਅ ਕਰਕੇ ਪਹੁੰਚ ਗਏ ਮੁੰਡੇ ਟਾਂਡੇ ਤੇ।
ਟਾਂਡਾ ਸੁਆ ਮੁਕੇਰੀਆਂ ਮੇਰੇ ਵੀਰਿਓ।
ਚੱਕ ਟਾਂਡਾ ਦਸੂਆ ਮੁਕੇਰੀਆਂ ਮੇਰੇ ਵੀਰ।
ਆ ਬੈਟਰੀ ਖਰਾਬ ਹੋ ਗਈ ਯਾਰ ਇੱਕ ਵੋਲਟ ਦੀ ਬਾਈ, ਸਪਲੈਂਡਰ ਦੀ ਲਾ ਕੇ ਚਲਾ ਰਹੇ ਆ,
ਤੇ ਆ ਸਾਡੇ ਬੁਲਟ ਦੀ ਇੱਕ ਬੈਟਰੀ ਖਰਾਬ ਹੋ ਗਈ, ਡਾਊਨ ਹੋ ਗਈ ਇਹ। ਇਹ ਮੈਨੂੰ ਲੱਗਦਾ ਪਈ ਪਈ ਡਾਊਨ ਹੋ ਗਈ ਸੀਗੀ ਇਹ।
ਖਤਮ ਹੋ ਗਈ। ਹੋਰ ਯਾਰ
ਤੇ ਇੱਥੇ ਫਿਰ ਸਪਲੈਂਡਰ ਦੀ ਲਾ ਕੇ ਕੰਮ ਚਲਾਇਆ ਮੁੰਡਿਆਂ ਨੇ। ਸਪਲੈਂਡਰ ਦੀ ਉਹ ਅੱਗੇ ਵਾਲੇ ਦੀ ਖੋਲੀ ਹੈ। ਤੇ ਮਾਰਨਿੰਗ ਦੇਖੋ ਕਿੰਨੀ ਸੋਹਣੀ ਹੋਈ ਅੱਜ, ਮੌਸਮ ਪੂਰਾ ਖੁੱਲ ਗਿਆ। ਕੱਲ ਤਾਂ ਮੀਂਹ ਪੈ ਰਿਹਾ ਸੀ, ਮੀਂਹ ਨੇ ਡਰਾਤਾ ਸੀਗਾ ਵੀ ਲੈ ਵੀ ਹੁਣ ਨੀ ਟੂਰ ਤੇ ਜਾਇਆ ਜਾਣਾ। ਤੇ ਚਲੋ ਠੀਕ ਹੈ, ਹੁਣ ਕਿਤੇ ਰੁਕਦੇ ਆਂ, ਦੇਖਦੇ ਆਂ, ਬ੍ਰੇਕਫਾਸਟ ਕਰਦੇ ਆਂ।
ਵੱਜ ਗਿਆ। ਮੈਂ ਇਹੋ ਜਿਹੇ ਫੁਕਰੇ ਬੰਦੇ ਲੋਕੇਸ਼ਨ ਲਾਈਵ ਮੈਂ ਕਿਹਾ ਵੀ ਮਗਰ ਰੱਖਿਓ, ਇਹੋ ਜੀ ਲੋਰ ਚੜੀ।
ਹੂੰ ਹੂੰ ਹੂੰ
ਆਓ ਕਹਿੰਦਾ ਇੱਕ ਮੋਟਰ ਸੱਕੀ ਕਹਿੰਦਾ ਬੌਸ ਕੀ
ਆਹਾ, ਇੱਕ ਇੱਕ ਹੋਰ ਕੱਢ ਲੈਣ ਦੇ, ਫਿਰ ਬਣ ਕੇ ਭਜਾਣ ਦੇ।
ਐ ਲੋਰ ਚੜੀ ਸਾਲੇ ਲੰਘ ਕੇ ਸਿੱਧਾ ਅੰਮ੍ਰਿਤਸਰ ਨੂੰ ਏ।
ਲੋ ਜੀ, ਕਹਿੰਦੇ ਬਾਈ ਹੁਣੀ ਰਸਤਾ ਭਟਕ ਗਏ ਸੀ,
ਤੂੰ ਸੋਈ ਗਿਆ।
ਫਟ ਕੇ ਫੁੱਟ ਕੇ ਕੋਈ ਨਹੀਂ ਤੇ ਲੋਰ ਚੜ ਗਈ ਦੀ
ਭਟਕ ਲੋਰ ਚੜ ਗਈ ਸੀ।
ਇਹ ਸਾਰਾ ਸਫ਼ਰ ਇਹ ਸੌਂ ਕੇ ਕੱਢਤਾ, ਇਹਨੂੰ ਹੁਣ ਪਤਾ ਲੱਗਿਆ ਟਾਂਡੇ ਤੇ ਆ ਗਏ।
ਟਾਂਡਾ ਦਸੂਹਾ ਮੁਕੇਰੀਆਂ।
ਲੋ ਜੀ, ਤੇ ਬਾਈ ਜੀ ਹੁਣ ਕਿੱਥੇ ਰੁਕਣਾ ਫਿਰ ਆਪਾਂ?
ਹੁਣ ਆਪਾਂ ਨਿੱਕ ਬੇਕਰ ਰੁਕਾਂਗੇ ਪਠਾਨਕੋਟ ਤੋਂ ਥੋੜਾ ਜਿਹਾ ਪਹਿਲਾਂ।
ਅੱਤ ਲੋ ਜੀ, ਲੋ ਜੀ, ਲੋਰ ਚੜੀ ਵੀ ਇਹਨਾਂ ਨੂੰ ਮਾਰਨਿੰਗ। ਉਹ ਚਾਹ ਚੜ ਗਈ, ਸਵੇਰ ਵਾਲੀ ਚਾਹ ਚੜ ਗਈ ਇਹਨਾਂ ਨੂੰ। ਲੋ ਜੀ, ਚਲੋ ਠੀਕ ਹੈ ਜੀ, ਹੁਣ ਚੱਲਦੇ ਆਂ। ਲੋ ਜੀ, ਆ ਫੈਟ ਕਢਵਾਉਣ ਲੱਗ ਗਿਆ, ਕਹਿੰਦਾ ਦਸ ਜ਼ੀਰੋ ਵਾਲਾ ਹੀ ਚਾਹੀਦਾ।
ਪੂਰਾ ਟੌਪ ਦਾ ਦੁੱਧ ਪੀਣਾ, ਚਾਹ ਬਣਾਉਣੀ ਆ ਕਿਤੇ ਖੜ ਕੇ ਅੱਗੇ ਲੰਗੂ ਜੀ ਪਹਾੜੀ ਤੇ।
ਲੋ ਜੀ, ਉਰੇ ਲੈਣ ਲੱਗ ਰਹੀ ਸੀ ਦੁੱਧ ਆਪਾਂ ਕੱਢ ਕੇ, ਤੇ ਹੁਣ ਬਣਾਵਾਂਗੇ ਚਾਹ। ਇੱਥੇ ਸ਼ਰਮਾ ਡੈਰੀ ਬਾਈ ਜੀ ਤੋਂ ਦੁੱਧ ਲੈ ਕੇ ਤੇ ਬਣਾਵਾਂਗੇ ਹੁਣ ਚਾਹ ਅੱਗੇ ਜਾ ਕੇ। ਤੇ ਚੱਲਦੇ ਆਂ ਆਪਾਂ, ਪਹੁੰਚ ਗਏ ਸੀਗੇ ਦਸੂਹੇ ਤੋਂ ਅੱਗੇ। ਲੋ ਜੀ, ਪਹੁੰਚ ਗਏ ਕਹਿੰਦੇ ਪਠਾਨਕੋਟ। ਤੇ ਪਠਾਨਕੋਟ ਮੁੰਡੇ ਟੱਪੇ। ਲੋ ਜੀ, ਪਠਾਨਕੋਟ ਟੱਪੇ ਤੇ ਮੁੰਡਿਆਂ ਨੇ ਲਾਏ ਡੇਰੇ। ਓਹੋ, ਚਲੋ ਕੋਈ ਨਹੀਂ। ਤੇ ਮੁੰਡਿਆਂ ਨੇ ਲਾਏ ਡੇਰੇ ਤੇ ਮੁੰਡੇ ਛਕ ਰਹੇ ਆ ਪ੍ਰਸ਼ਾਦਾ ਪਾਣੀ। ਪੰਜ ਦਸ ਮਿੰਟ ਰੈਸਟ ਕਰਕੇ ਕਾਫੀ ਕਾਫੀ ਪੀ ਕੇ ਚੱਲਦੇ ਆ ਅੱਗੇ। ਤੇ ਹੁਣ ਜਾਈਏ, ਪਹਿਲਾਂ ਮੂੰਹ ਹੱਥ ਧੋ ਕੇ ਫਰੈਸ਼ ਫਰੂਸ਼ ਹੋ ਕੇ ਇੱਥੇ ਬਣਾਵਾਂਗੇ ਚਾਹ। ਚਾਹ ਨਹੀਂ, ਕਾਫੀ।
ਕੋਈ ਨਾਲ ਲੱਗ ਗਿਆ।
ਲੋ ਜੀ, ਚਾਹ ਕੌਫੀ ਛਕ ਕੇ, ਪ੍ਰਸ਼ਾਦਾ ਪਾਣੀ ਛਕ ਕੇ ਤੇ ਹੁਣ ਚੱਲੇ ਆ ਆਪਾਂ ਆਪਣੀ ਅਗਲੀ ਡੈਸਟੀਨੇਸ਼ਨ। ਕਿੱਥੇ ਆਣਾ ਭਾਜੀ ਹੁਣ? ਪਹਿਲਗਾਮ ਸਿੱਧਾ। ਲੋ ਜੀ, ਕਹਿੰਦੇ ਪਹਿਲਗਾਮ, ਤੇ ਹੁਣ ਜਾ ਰਹੇ ਆ ਆਪਾਂ ਪਹਿਲਗਾਮ ਤੇ ਬਾਕੀ ਚੱਲਦੇ ਆ, ਜੋ ਗੱਲਾਂ ਬਾਤਾਂ ਹੋਣਗੀਆਂ ਕਰਾਂਗੇ ਰਾਸਤੇ 'ਚ। ਲੋ ਜੀ, ਸੋਹਣੀਆਂ ਸੋਹਣੀਆਂ ਵਾਦੀਆਂ ਚੋਂ ਨਿਕਲ ਕੇ ਤੇ ਸੋਹਣੇ ਸੋਹਣੇ ਘਰ ਇਹਨਾਂ ਦੇ। ਤੇ ਤਕਰੀਬਨ ਉਰੋਂ ਪਹਿਲਗਾਮ ਜਿਹੜਾ ਰਹਿ ਗਿਆ ਏ ਉਹ ਪਚਵੰਜਾ ਕਿਲੋਮੀਟਰ ਤੇ ਚੱਲਦੇ ਆ। ਬਾਕੀ ਮੌਸਮ ਬੜਾ ਘੈਂਟ ਹੈ। ਕੱਲ ਤਾਂ ਕਹਿੰਦੇ ਮੀਂਹ ਪੈਂਦਾ ਸੀਗਾ, ਪਰ ਹੁਣ ਬੜਾ ਘੈਂਟ ਮੌਸਮ ਹੋਇਆ, ਧੁੱਪ ਨਿਕਲੀ ਵੀ ਇੱਕਦਮ ਪੂਰੀ। ਤੇ ਇੱਧਰ ਜੀਰੀ ਲਾਈ ਵੀ ਇਹਨਾਂ ਨੇ ਤੇ ਇੱਕਦਮ ਘੈਂਟ ਮਾਹੌਲ ਆ, ਪਪੂਲਰ ਲਾਏ ਵੇ ਆ। ਤੇ ਹੁਣ ਚੱਲਦੇ ਆ ਪਹਿਲਗਾਮ। ਜੀ ਰਾਤ ਆਪਾਂ ਪਹੁੰਚ ਗਏ ਸੀਗੇ ਪਹਿਲਗਾਮ ਤੇ ਕਾਫੀ ਦੇਰ ਹੋ ਗਈ ਸੀ ਰਾਤ, ਇਸ ਕਰਕੇ ਆਪਾਂ ਵਲੌਗ ਨਹੀਂ ਬਣਾ ਸਕੇ ਰਾਤ। ਤੇ ਹੁਣ ਇੱਕਦਮ ਘੈਂਟ ਵਾਦੀਆਂ 'ਚ ਤੇ ਜਿੱਥੇ ਆਪਾਂ ਰੁਕੇ ਆ, ਆਹ ਲੋਕੇਸ਼ਨ ਸੀਗੀ ਇੱਥੋਂ ਦਾ, ਇਹ ਬਹੁਤ ਸੁੰਦਰ ਗੁਰਦੁਆਰਾ ਸਾਹਿਬ ਤੇ ਇੱਧਰ ਨਿਸ਼ਾਨ ਸਾਹਿਬ ਝੂਲ ਰਿਹਾ ਪਹਿਲਗਾਮ। ਹੁਣ ਚੱਲਦੇ ਆ, ਪਹਿਲਾਂ ਦਰਸ਼ਨ ਕਰਦੇ ਆ, ਫਿਰ ਦਰਸ਼ਨ ਕਰਕੇ ਤੇ ਆਪਾਂ ਫਿਰ ਚਾਹ ਪੀਂਦੇ ਆ ਤੇ ਨਮਸਕਾਰ ਕਰਿਆ ਆਈਏ ਮਹਾਰਾਜ ਨੂੰ। ਆਪਾਂ ਕਾਫੀ ਤੇ ਸਾਰੇ ਨਾਲ ਆਪਣੇ ਸਿੰਘ ਛਕ ਰਹੇ ਨੇ।
ਚਲੋ ਆਪਣੇ ਸਿੰਘਾਂ ਸ਼ਹੀਦਾਂ ਦੇ ਵੀ ਬ੍ਰਾਹਮਣ ਧਰਮ ਵੀ ਬਹੁਤ ਪਵਿੱਤਰ ਮੰਨਦਾ।
ਲੋ ਜੀ, ਆਹ ਦੇਖੋ, ਆਹ ਮੁੰਡਾ ਥੋੜਾ ਜ਼ਿਆਦਾ ਮਿਹਨਤੀ ਹੈ, ਇਹ ਥੋੜੀ ਜਿਹੀ ਆਈ ਇਹ ਸਵੈਗ ਚ ਹੀ ਚਾਹ ਪੀਂਦਾ ਹੈ ਥੋੜਾ ਜਿਹਾ, ਇਹ ਵੱਖਰਾ ਸਵੈਗ ਯਾਰਾਂ ਦਾ ਵੱਖਰਾ ਸਵੈਗ ਨਹੀਂ ਕੈਰੀ ਕੀਤਾ।
ਲਾਵਾਂ ਫੇਰੇ ਇਹਦੇ ਨਾਲੇ।
ਇਹ ਕਿੱਥੋਂ ਕੈਰੀ ਕਰਿਆ ਤੁਸੀਂ ਸਵੈਗ ਜੀ ਇਹ?
ਨਾਲੇ ਲੈ ਕੇ ਆਏ ਆ ਪੰਜਾਬੋਂ।
ਅੱਛਾ, ਨਾਲ ਹੀ ਲੈ ਕੇ ਆਏ, ਓਕੇ ਓਕੇ। ਲੋ ਜੀ, ਆਪਣੇ ਗੱਡੀਆਂ ਆਪਣੀਆਂ ਤਿਆਰ ਬਰ ਤਿਆਰ, ਅੱਜ ਆਵਾਂਗੇ ਆਪਾਂ ਸ਼੍ਰੀਨਗਰ। ਲੋ ਜੀ, ਕੌਫੀ ਆਪਾਂ ਪੀ ਲਈ ਜਿੱਥੇ ਆਪਾਂ ਰੁਕੇ ਹੋਏ ਆ, ਤੇ ਉਹਦੇ ਪਿੱਛੇ ਇੱਕ ਬਹੁਤ ਸੋਹਣੀ ਪਾਰਕ ਹੈ। ਇਹ ਛੋਟਾ ਜਿਹਾ ਨਾਲਾ ਜਾਂਦਾ ਨੈਚੁਰਲ ਵਾਟਰ ਦਾ, ਤੇ ਫੁੱਲ ਦੇਖੋ ਕਿੰਨੇ ਸੋਹਣੇ ਲੱਗੇ ਹੋਏ ਆ, ਇੱਕਦਮ ਘੈਂਟ ਵਿਊ। ਉਹ ਦੇਖੋ ਮੀਂਹ ਬਾਰਿਸ਼ ਪੈਣ ਤੋਂ ਬਾਅਦ ਕਿਵੇਂ ਘੈਂਟ ਇੱਕਦਮ ਚਿੱਟੇ ਫੁੱਲ ਖਿੜੇ ਹੋਏ ਆ, ਇੱਕਦਮ ਘੈਂਟ ਨਜ਼ਾਰਾ। ਇਸ ਸਮੇਂ ਹੈਗੇ ਆਪਾਂ ਪਹਿਲਗਾਮ ਤੇ ਇੱਥੇ ਦੀਆਂ ਅੱਜ ਜਿਹੜੀਆਂ ਵਾਦੀਆਂ ਉਹ ਘੁੰਮਾਂਗੇ ਤੇ ਉਸ ਤੋਂ ਬਾਅਦ ਸ਼ਾਮ ਨੂੰ ਆਪਾਂ ਜਾਵਾਂਗੇ ਸ਼੍ਰੀਨਗਰ।
ਜੀ ਆਪਾਂ ਪਹੁੰਚ ਗਿਆ ਬੇਤਾਬ ਵੈਲੀ, ਤੇ ਬੇਤਾਬ ਵੈਲੀ ਜਿਹੜੀ ਮਸ਼ਹੂਰ ਹੈ, ਸਭ ਤੋਂ ਜ਼ਿਆਦਾ ਮਸ਼ਹੂਰ ਜਿਹੜੀ ਬਜਰੰਗੀ ਭਾਈਜਾਨ ਸਲਮਾਨ ਖਾਨ ਦੀ ਫਿਲਮ ਹੈ, ਉਹ ਇੱਥੇ ਬਣੀ ਹੋਈ ਹੈ, ਇਸ ਕਰਕੇ ਇਹ ਮਸ਼ਹੂਰ ਹੈ। ਉਸ ਤੋਂ ਬਾਅਦ ਇੱਥੇ ਵਾਟਰ ਕ੍ਰੋਸਿੰਗ, ਲਵਰ ਪੁਆਇੰਟ ਤੇ ਜਿਹੜੀਆਂ ਭੇਡਾਂ ਚਾਰਨੇ ਵਾਲੀ ਜਗ੍ਹਾ, ਉਹ ਇੱਥੇ ਸਾਰਾ ਕੁਝ ਮਸ਼ਹੂਰ ਹੈ। ਤੇ ਆਈਲੈਂਡ ਇੱਕ ਸਭ ਤੋਂ ਘੈਂਟ ਜਗ੍ਹਾ, ਵਿਊ ਦਾ ਵਿਊ ਪੁਆਇੰਟ ਦਾ ਨਾਮ ਹੈ ਆਈਲੈਂਡ। ਤੇ ਇਹ ਹੈ ਜੀ ਬੇਤਾਬ ਵੈਲੀ, ਤੇ ਇਹ ਵੈਲੀ ਇੱਥੋਂ ਸ਼ੁਰੂ ਹੁੰਦੀ ਹੈ। ਤੇ ਇਹਦੀ ਟਿਕਟ ਦੇਖਦੇ ਹਾਂ ਹੁਣ ਕਿੰਨੀ ਹੈ। ਬਾਕੀ ਆਹ ਚੀਜ਼ਾਂ ਇੱਥੇ ਕਰਨ ਵਾਲੀਆਂ ਹੈਗੀਆਂ, ਤੇ ਆਹ ਬਜਰੰਗੀ ਭਾਈਜਾਨ ਦੀ ਸ਼ੂਟਿੰਗ ਹੋਈ ਹੈ। ਤੇ ਚੱਲਦੇ ਹਾਂ ਉਰੋਂ ਮਿਲਦੇ ਹਾਂ ਟਿਕਟ, ਤੇ ਦੇਖਦੇ ਹਾਂ ਹੁਣ ਟਿਕਟ ਕਿੰਨੇ ਰੁਪਏ ਦੀ ਹੈ। ਲੋ ਜੀ, ਸੌ ਰੁਪਏ ਦੀ ਉਰੋਂ ਟਿਕਟ ਲੈ ਕੇ ਤੇ ਹੁਣ ਚੱਲੇ ਹਾਂ ਆਪਾਂ ਅੰਦਰ ਬੇਤਾਬ ਵੈਲੀ ਦੇ, ਤੇ ਦੇਖਦੇ ਹਾਂ ਜਾ ਕੇ ਵਿਊ। ਇੱਕਦਮ ਘੈਂਟ ਘੈਂਟ ਵਿਊ ਨੇ ਕਹਿੰਦੇ। ਤੇ ਬਾਈ ਦਸ ਜਾਣੇ ਆ ਬਾਈ, ਸੌ ਰੁਪਏ ਦੀ ਟਿਕਟ ਲੈ ਕੇ। ਤੇ ਆਹ ਮੁੰਡੇ ਸਪੀਕਰ ਸਪੂਕਰ ਚੱਕੀ ਫਿਰਦੇ ਆ, ਕਹਿੰਦੇ ਸਿਰਾ ਲਾਉਣਗੇ। ਘੈਂਟ ਵਿਊ ਇੱਕਦਮ। ਚੱਲਦੇ ਹੁਣ ਤੇ ਦੇਖਦੇ ਹਾਂ ਵਿਊ ਪੁਆਇੰਟ, ਨਾਲੇ ਤੁਹਾਨੂੰ ਦਿਖਾਉਂਦੇ ਹਾਂ ਆਪਾਂ। ਕੋਈ ਮਾਹੌਲ ਬਣ ਗਿਆ ਉਰੇ। ਇਹ ਕਹਿੰਦੇ ਨੱਚਣਾ ਪੰਜਾਬੀ ਗਾਣਿਆਂ ਦੇ, ਤੇ ਇਹ ਨੱਚਣ ਲੱਗੇ ਹੋਏ ਆ। ਲੋ ਜੀ, ਮਾਹੌਲ ਬਣਿਆ ਵਾ ਪੂਰਾ ਸਿਰਾ। ਹਾਂ ਲੋ ਜੀ,
ਹੱਥ ਚੱਕਦੇ ਨਹੀਂ, ਚੱਕ ਚੱਕ ਚੱਕ।
ਆ
ਦੇਖਣਾ ਮੈਨੂੰ ਦੇਖਣਾ।
ਸਟੈਪ ਜੱਜੀ ਵੀਰ ਕੀ ਯਾਰ, ਆ
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਤਾੜੀਆਂ ਮਾਰ ਦਿਓ ਮੁੰਡੇ ਲਈ। ਲੋ ਵੀ ਕਹਿੰਦੇ ਇੰਜੋਏ ਤੋਂ ਬਾਅਦ ਮੁੰਡਿਆਂ ਨੇ ਕਰ ਲਈ ਉਰੇ ਕੈਂਪਿੰਗ, ਤੇ ਇੱਥੇ ਲਾਇਆ ਟੈਂਟ, ਤੇ ਇੱਥੇ ਬਹਿ ਕੇ ਖਾਣ ਪੀਣ ਲੱਗੇ ਆ। ਤੇ ਬਾਕੀ ਇੱਕਦਮ ਘੈਂਟ ਮਾਹੌਲ, ਬੜੇ ਟੂਰਿਸਟ ਆਏ ਵੇ ਨੇ ਯਾਰ, ਤੇ ਪੰਜਾਬ ਵਾਲਿਆਂ ਨੂੰ ਬਹੁਤ ਪਿਆਰ ਕਰਦੇ ਆ ਇਹ। ਬੜੀਆਂ ਫੋਟੋਆਂ ਖਿਚਾਈਆਂ ਸਾਡੇ ਨਾਲ ਇਹਨਾਂ ਨੇ, ਤੇ ਕਹਿੰਦੇ ਪੰਜਾਬ ਨਾਲ ਸਾਡੀ ਮੁਹੱਬਤ ਹੈ ਪੂਰੀ, ਇੱਕਦਮ ਘੈਂਟ ਕਹਿੰਦੇ। ਤੇ ਬਾਕੀ ਵਿਊ ਵੀ ਓਨਾ ਹੀ ਘੈਂਟ ਜਿੰਨੇ ਦੇ ਉਰੇ ਲੋਕ ਘੈਂਟ ਨੇ। ਤੇ ਆਹ ਚੱਕੋ ਜੀ, ਲੋ ਜੀ, ਕਹਿੰਦੇ ਕੈਂਪਿੰਗ ਕਰਤੀ ਖਤਮ, ਸਮੇਟਣ ਲੱਗਿਆ ਸਾਰਾ।
ਤੇ ਹੁਣ ਚੱਲੇ ਆ ਥੋੜਾ ਉੱਪਰ ਨੂੰ ਘੁੰਮ ਕੇ, ਫਿਰ ਜਾ ਕੇ ਕਰਦੇ ਆ ਲੰਗਰ ਪਾਣੀ ਤਿਆਰ। ਲੋ ਜੀ, ਕਹਿੰਦੇ ਪੈਕਿੰਗ ਹੋ ਗਈ ਡਨ ਤੇ ਸਮੇਟ ਲਿਆ ਸਮਾਨ ਜਿੱਥੇ ਆਪਾਂ ਰੁਕੇ ਹੋਏ ਸੀਗੇ। ਤੇ ਉਹਦੇ ਨਾਲ ਆ ਘੈਂਟ ਜੀ ਨਦੀ ਜਾਂਦੀ ਹੈ ਤੇ ਆਹ ਵਿਊ ਬੜਾ ਸੋਹਣਾ ਸੀਗਾ ਤੇ ਇੱਕਦਮ ਦਰਖਤਾਂ ਦੀ ਛਾਂ। ਤੇ ਜਿਹੜਾ ਉਰੇ ਮੌਸਮ ਹੈ, ਜਾਂ ਆਪਣੇ ਨਵੰਬਰ ਚ ਹੋ ਜਾਂਦਾ ਵੀ ਥੋੜੀ ਥੋੜੀ ਧੁੱਪ 'ਚ ਬੈਠਣ ਨੂੰ ਦਿਲ ਕਰਦਾ, ਉਹੋ ਜਿਹਾ ਮੌਸਮ ਹੋ ਗਿਆ ਥੋੜਾ ਜਿਹਾ ਘੈਂਟ। ਤੇ ਜਿਵੇਂ ਧੁੱਪ 'ਚ ਬਹਿੰਦੇ ਆ ਤਾਂ ਕੋਈ ਫਰਕ ਨਹੀਂ ਪੈਂਦਾ ਬਹੁਤਾ, ਪਹਾੜਾਂ ਕਰਕੇ ਥੋੜੀ ਥੋੜੀ ਠੰਡ ਹੈ ਜਾਂ ਜੇ ਨਵੰਬਰ 'ਚ ਹੁੰਦੀ ਆ ਆਪਣੇ। ਤੇ ਠੀਕ ਆ, ਹੁਣ ਉਹ ਸਾਹਮਣੇ ਹੈਗੀ ਕੰਟੀਨ ਇਹਨਾਂ ਦੀ, ਕੁਝ ਖਾ ਪੀ ਕੇ ਫਿਰ ਆਪਣਾ ਜਾ ਕੇ ਬਣਾਉਂਦੇ ਆ। ਤੇ ਚਲੋ ਠੀਕ ਹੈ, ਚੱਲਦੇ ਆ। ਚਲੋ ਜੀ। ਲੋ ਜੀ, ਕਹਿੰਦੇ ਆ ਗਏ ਘੁੰਮ ਕੇ ਬੇਤਾਬ ਵੈਲੀ ਤੇ ਹੁਣ ਚੱਕ ਲਿਆ ਸਮਾਨ ਬੰਨ ਕੇ ਤੇ ਹੁਣ ਸਿੱਧਾ ਮਿਲਦੇ ਆਪਾਂ ਆ ਕੇ ਸ਼੍ਰੀਨਗਰ। ਸ਼੍ਰੀਨਗਰ ਜਾ ਕੇ ਦੇਖਣ ਵਾਲੀਆਂ ਕਾਫੀ ਚੀਜ਼ਾਂ ਨੇ, ਜਿਨ੍ਹਾਂ ਵਿੱਚੋਂ ਇੱਕ ਮਸ਼ਹੂਰ ਡਲ ਲੇਕ, ਜਿਹੜੀ ਸਭ ਤੋਂ ਅੱਗੇ ਜ਼ਿਆਦਾ ਮਸ਼ਹੂਰ ਹੈ ਡਲ ਲੇਕ 'ਚ ਸ਼ਿਕਾਰਾ, ਉਹ ਆਪਾਂ ਸਵੇਰੇ ਕਰਾਂਗੇ ਜਾ ਕੇ ਸ਼ਿਕਾਰਾ। ਤੇ ਹੁਣ ਜਾ ਕੇ ਆਪਾਂ ਲੋਕਲ ਮਾਰਕੀਟ ਘੁੰਮਾਂਗੇ ਸ਼੍ਰੀਨਗਰ ਦੀ। ਤੇ ਇਸ ਜਗ੍ਹਾ ਨੂੰ ਕਹਿੰਦੇ ਆ ਬਾਏ ਬਾਏ ਤੇ ਵਾਹਿਗੁਰੂ ਕਿਰਪਾ ਕਰਨਗੇ। ਤੇ ਚਲੋ ਜੀ, ਚੱਲਦੇ ਆਂ। ਲੋ ਭਾਈ, ਆਪਾਂ ਕਿੱਥੇ ਪਹੁੰਚ ਗਏ?
ਸ਼੍ਰੀਨਗਰ।
ਲੋ ਜੀ, ਆਪਾਂ ਕੱਲ ਪਹੁੰਚ ਗਏ ਸ਼੍ਰੀਨਗਰ ਤੇ ਅੱਜ ਘੁੰਮਣਾ ਡਲ ਲੇਕ। ਦੇਖੋ ਜਾਗੋ ਜੀ ਨਾ ਚਾਅ ਮੁੰਡਿਆਂ ਨੂੰ, ਦੇਖੋ ਪੱਗਾਂ ਬੰਨ ਰਹੇ ਆ ਮੁੰਡੇ, ਕਹਿੰਦੇ ਸ਼ਾਮ ਦਾ ਟਾਈਮ ਹੋ ਗਿਆ।
ਬਹੁਤ ਹੀ ਸ਼ਾਮ ਦਾ ਟਾਈਮ ਹੋ ਚੁੱਕਿਆ।
ਲੋ ਜੀ, ਟਰਬਨ ਕਿੰਗ ਬੁਲਾਇਆ ਸੀ ਮੱਠੀ ਪਿੰਡ ਤੋਂ ਸਪੈਸ਼ਲ, ਜਦੋਂ ਇੱਕ ਇੱਕ ਪੱਗ ਬੰਨ ਚੁੱਕੇ ਆ। ਲੋ ਜੀ, ਦੇਖੋ ਕਹਿੰਦੇ ਹਾਂ, ਤੇ ਕਹਿੰਦੇ ਇੱਕ ਪੱਗ ਬੰਨੀ ਜਾ ਰਹੀ ਹੈ, ਕਹਿੰਦੇ ਤਿਆਰ ਹੋ ਗਏ ਮੁੰਡਿਆਂ ਨੇ, ਕਹਿੰਦੇ ਜਾਗੋ ਜੀ ਨਾ ਚਾਅ ਸ਼ਿਕਾਰਾ ਤੇ ਚੜਨ ਦਾ। ਸਤਿ ਸ਼੍ਰੀ ਅਕਾਲ ਭਾਜੀ। ਭਾਜੀ ਦੱਸੋ ਕੁਛ ਫਿਰ, ਕਿਵੇਂ ਸ਼ਿਕਾਰਾ ਤੇ ਅੱਜ ਤੁਸੀਂ
ਮਤਲਬ ਅੱਜ ਦੇਖੋ ਜੀ, ਬਹੁਤ ਪਿਆਰਾ ਦਿਨ ਚੜਿਆ, ਬਸ ਦਸਤਾਰਾਂ ਸਜਾਈਆਂ ਜਾ ਰਹੀਆਂ।
ਰੰਗ ਬਰੰਗੀਆਂ ਪੱਗਾਂ ਬੰਨੀਆਂ ਜਾ ਰਹੀਆਂ।
ਦੇਖੋ ਕੀ ਮਾਹੌਲ ਤੇ ਦੇਖੋ ਤੁਸੀਂ ਕੀ ਬਣਿਆ ਪਿਆ।
ਦੇਖੋ ਤਾਂ ਸੀ ਮਾਹੌਲ ਹੈ। ਦੇਖੋ ਜੀ, ਆਪਾਂ ਆਪਾਂ ਬੰਨ ਲਈ ਪੱਗ ਗਰੇ, ਇੱਧਰ ਪਿਆਜੀ, ਇੱਧਰ ਦੇਖੋ ਜੀ ਮੈਰੂਨ ਪੱਗ ਬੰਨੀ ਜਾ ਰਹੀ ਹੈ। ਲੋ ਜੀ, ਆ ਵੀ ਪਿਆਜੀ। ਤੇ ਬਾਕੀ ਠੀਕ ਹੈ ਜੀ, ਹੁਣ ਤੁਹਾਨੂੰ ਮਿਲਦੇ ਆਂ ਸ਼ਿਕਾਰਾ ਤੇ ਜਾ ਕੇ ਜੀ। ਲੋ ਜੀ, ਆਪਾਂ ਹੋ ਗਏ ਇੱਕਦਮ ਰੈਡੀ ਤੇ ਪੱਗ ਬੰਨ ਲਈ, ਨਵੇਂ ਕੱਪੜੇ ਆਪਾਂ ਪਾ ਲਏ। ਤੇ ਬਾਕੀ ਆਪਾਂ ਦੱਸਦੇ ਜਿੱਥੇ ਆਪਾਂ ਰੁਕੇ ਹੋਏ ਸੀਗੇ, ਇਹ ਗੁਰਦੁਆਰਾ ਛੇਵੇਂ ਪਾਤਸ਼ਾਹੀ ਸ਼੍ਰੀਨਗਰ, ਇਹ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਦੀ ਚਰਨ ਛੋਹ ਧਰਤੀ ਹੈ। ਤੇ ਉਰੇ ਦਾ ਇਤਿਹਾਸ ਇਹ ਹੈ ਕਿ ਜਦੋਂ ਉਰੇ ਇੱਕ ਬੀਬੀ ਰਹਿੰਦੀ ਸੀ, ਉਹਨੇ ਨਾ ਗੁਰੂ ਸਾਹਿਬ ਲਈ ਚੋਲਾ ਸੀ ਕੇ ਰੱਖਿਆ ਸੀ ਬਹੁਤ ਸਮੇਂ ਦਾ। ਤੇ ਜਦੋਂ ਗੁਰੂ ਪਾਤਸ਼ਾਹ ਇੱਥੇ ਜਦੋਂ ਉਹਨਾਂ ਨੇ ਪੈਰ ਪਾਏ ਤਾਂ ਉਸ ਬੀਬੀ ਦੀ ਨਾ ਨਿਗਾਹ ਨਹੀਂ ਸੀਗੀ, ਜਦ ਮਹਾਰਾਜ ਅੱਗੇ ਚੋਲਾ ਭੇਟ ਕਰਿਆ ਤਾਂ ਵਰ ਮਿਲਿਆ ਉਹਨੂੰ ਕਿ ਉਹ ਕਿ ਉਹਦੀ ਅੱਖਾਂ ਦੀ ਜੋਤ ਆ ਜੂਗੀ। ਤੇ ਜਦੋਂ ਉਹਦੀ ਅੱਖਾਂ ਦੀ ਜੋਤ ਆਈ ਤੇ ਉਹਨੇ ਮਹਾਰਾਜ ਨੂੰ ਕਿਹਾ ਵੀ ਹੁਣ ਤੁਹਾਨੂੰ ਅਸੀਂ ਦੇਖ ਲਿਆ ਤੇ ਤੁਹਾਡੇ ਦਰਸ਼ਨ ਦੀਦਾਰੇ ਕਰ ਲਏ ਤੇ ਹੁਣ ਬਸ ਸਾਡੀ ਇੱਛਾ ਨਹੀਂ ਹੈ ਜਿਊਣ ਦੀ। ਤੇ ਥੋੜ੍ਹੇ ਟਾਈਮ ਬਾਅਦ ਹੀ ਚਲ ਗਈ ਸੀ ਇਸ ਦੁਨੀਆ ਤੋਂ, ਜਹਾਨ ਤੋਂ। ਤੇ ਬਾਕੀ ਹੁਣ ਚੱਲਦੇ ਹਾਂ ਆਪਾਂ। ਤੇ ਮੌਸਮ ਇੱਕਦਮ ਘੈਂਟ ਹੋਇਆ ਵਾ, ਹਵਾ ਚੱਲ ਰਹੀ ਹੈ ਸ਼੍ਰੀਨਗਰ ਪੂਰਾ। ਤੇ ਦੁਪਹਿਰੇ ਤਾਂ ਸੀਗੀ ਗਰਮੀ ਤੇ ਤਕਰੀਬਨ ਹੁਣ ਵੱਜ ਕੇ ਚਾਰ ਸਾਢੇ ਚਾਰ ਹੋ ਗਏ। ਤੇ ਚੱਲਦੇ ਹਾਂ ਆਪਾਂ ਹੁਣ ਸ਼ਿਕਾਰਾ ਤੇ ਜਾ ਕੇ ਝੂਟੀ ਲੈਣ। ਤੇ ਚਲੋ ਠੀਕ ਹੈ ਜੀ, ਉਹ ਖੜੇ ਮੋਟਰਸਾਈਕਲ, ਚੱਲੀਏ ਫਿਰ ਆਪਾਂ। ਲੋ ਵੀ ਸ਼ਿਕਾਰਾ ਹੋ ਗਈਆਂ ਡਨ। ਕਹਿੰਦੇ ਮੁੰਡੇ ਭੱਜ ਲਏ, ਦਸ ਮੁੰਡੇ ਐ, ਕਹਿੰਦੇ ਸਿਰ ਕਰਾ ਸਿਰਾ ਕਰਾ ਦੇਣਾ। ਲੋ ਜੀ, ਡਲ ਲੇਕ ਚ ਆ ਗਏ ਸੀ ਤੇ ਉਰੇ ਇਹ ਹੈ ਫਲੋਟਿੰਗ ਮਾਰਕੀਟ ਪੂਰੀ ਇੱਕਦਮ ਘੈਂਟ ਤੇ ਕਿਸ਼ਤੀਆਂ ਕੁਸ਼ਤੀਆਂ ਚੱਲ ਰਹੀਆਂ ਇੱਕਦਮ ਵਧੀਆ। ਤੇ ਐਵੇਂ ਕਰਕੇ ਇਹ ਨਾਲ ਦੀ ਨਾਲ ਵੇਚਣ ਵੀ ਆਉਂਦੇ ਆ, ਚੱਲਦੀ ਫਿਰਦੀ ਦੁਕਾਨ। ਬਾਕੀ ਹੋਰ ਠੰਡੇ ਠੁੰਡੇ ਕਾਫੀ ਇਹਦੇ ਵਿੱਚ ਆਪਾਂ ਨੂੰ ਮਿਲ ਜਾਂਦੇ ਆ। ਤੇ ਬਾਕੀ ਹੁਣ ਫੋਟੋਆਂ ਫੋਟੋਆਂ ਖਿੱਚ ਰਹੇ ਆ ਇੱਕਦਮ ਘੈਂਟ, ਜਿਹੜੀਆਂ ਤੁਹਾਨੂੰ ਇੰਸਟਾਗ੍ਰਾਮ ਤੇ ਦੇਖਣ ਲਈ ਮਿਲਣਗੀਆਂ। ਉਸਤਾਦ ਆਇਆ ਸੀਗਾ, ਮੈਗਨੇਟ ਲੈ ਲਿਆ ਉਸਤਾਦ ਤੋਂ, ਸਿਰਾ ਹੋ ਗਿਆ।
ਮੈਂ ਫੋਨ ਘੇਰ ਲੈਣਾ ਉਹਦੇ ਵਿੱਚ।
ਆ ਲਏ ਜੀ, ਇੱਕ ਕਸ਼ਮੀਰ ਗੁਲਮਾਰਗ ਵਾਲਾ ਤੇ ਇੱਕ ਲਿਆ ਕਸ਼ਮੀਰ ਸ਼੍ਰੀਨਗਰ।
नहीं भाई, बहुत फ्रेगनेंस नहीं आ रही गुच्ची फ्लोरा की जो मैंने बरती है।
ਘੈਂਟ ਕੰਮ। ਤੇ ਇੱਧਰ ਬਾਕੀ ਕੱਪੜੇ ਕੁੱਪੜੇ ਆ ਗਏ।
नहीं भाई, इसके फ्रेगनेंस लगे नहीं रही, फ्रेगनेंस है इसमें।
ਤੇ ਇਸ ਤੋਂ ਬਾਅਦ ਕੈਫੇ ਕੂਫੇ ਵੀ ਹੈਗੇ ਆ, ਜੇ ਉਧਰ ਕੇ ਤੁਸੀਂ ਖਾਣਾ ਪੀਣਾ ਤਾਂ ਖਾ ਪੀ ਸਕਦੇ ਹੋ। ਇੱਧਰ ਬਾਈ, ਇਧਰ ਵਾਲੀ ਡੀਲ ਹੋਈ ਨਹੀਂ ਬਾਈ ਤੁਹਾਡੀ?
डील गया, फ्रेगनेंस नहीं आ रही।
ਫਰੈਗਰੈਂਸ ਨਹੀਂ ਆ ਰਹੀ?
आ तू देख, ट्राई करके आ रही लाई है, आ रही कोई ਘੱਟ ਇੰਨੀ ਲਾਈ ਮੈਂ ਗੁੱਚੀ ਫਲੋਰਾ ਦੀ ਆ ਰਹੀ ਹੈ।
ਹੂੰ, ਘੱਟ ਹੈ, ਹੈਗੀ ਤਾਂ ਹੈ। ਹੂੰ,
ਹੈ
ਆ ਤਾਂ ਗਈ ਨਹੀਂ ਯਾਰ।
ਆ ਲਓ ਜੀ, ਆ ਦੇਖੋ।
ਦੇਖਿਓ,
ਨਹੀਂ, ਠੀਕ ਠੀਕ ਹੈ ਯਾਰ।
ਠੀਕ ਉਹ ਨਹੀਂ ਆ ਰਹੀ ਜਿਹੜੀ ਆਣੀ ਚਾਹੀਦੀ ਹੈ ਫਰੈਗਨੈਂਸ।
ਆਈ ਜੀ, ਆਈ ਨਹੀਂ ਫਿਰ।
ਲੋ ਵੀ, ਕਹਿੰਦੇ ਉਰੇ ਸ਼ਿਕਾਰਾ ਕਰਕੇ ਪਾਰਕ ਡਲ ਲੇਕ ਤੇ ਜਮਾਂ ਹੀ ਵਿਚਕਾਰ। ਤੇ ਇੱਥੇ ਬਾਈ ਹੁਣੀ ਆਪਣੇ ਹੈਂਡਮੇਡ ਇਹ ਬਣਾਉਂਦੇ ਆ ਸਮਾਨ ਸਮੂਨ, ਸ਼ਿਕਾਰਾ ਸ਼ਕੂਰਾ ਬਣਾਉਂਦੇ ਆ, ਉਹਨਾਂ ਪਰ ਨਾਮ ਨੂੰ ਲਿਖਿਆ ਜਾਂਦਾ। ਤੇ ਬਾਕੀ ਘੈਂਟ ਇੱਕਦਮ ਵੁਡਨ ਦਾ ਇਹਨਾਂ ਦੀ ਆਪਣੀ ਮਾਰਕੀਟ ਹੈ ਡਲ ਲੇਕ ਦੇ ਅੰਦਰ, ਇੱਕਦਮ ਘੈਂਟ ਆ। ਦੇਖੋ, ਸ਼ਿਕਾਰਾ ਸ਼ਕੂਰਾ ਦੇ ਮਾਡਲ ਮਿਲਦੇ ਆ। ਲੋ ਜੀ, ਅੰਕਲ ਦਿਖਾ ਰਿਹਾ ਸਮਾਨ ਆਪਾਂ ਨੂੰ। ਤੇ ਕਹਿੰਦੇ ਉਰੇ ਇੱਕ ਹਜ਼ਾਰ ਤੋਂ ਤਿੰਨ ਲੱਖ ਤੱਕ ਇਹਨਾਂ ਦੀਆਂ ਹੈਂਡਮੇਡ ਚੀਜ਼ਾਂ ਜਿਹੜੀਆਂ ਬਣਾਈਆਂ ਹੋਈਆਂ, ਚੀਜ਼ਾਂ ਦਾ ਘੈਂਟ ਹੈ। ਤੇ ਬਾਕੀ ਬਾਈ ਜੀ ਹੁਣੀ ਸਾਰੇ ਆਪਣੇ ਜਾਣੇ ਦੇਖ ਰਹੇ ਆ। ਤੇ ਚਲੋ ਠੀਕ ਹੈ, ਦੇਖਦੇ ਆ, ਚੱਲਦੇ ਆ ਫਿਰ ਅੱਗੇ। ਲੋ ਜੀ, ਕਿਸ਼ਤੀ ਲੈ ਲਈ, ਅੰਕਲ ਲਿਖਿਆ ਨਾਮ ਆਪਣਾ ਓਲਾ ਤੇ ਹੈ।
एक तो भाई बेटा, एक तो हो गया और ना आज का डेट दे दूंगा यहाँ ही या नीचे?
ਹਾਂ ਬਸ ਹੈ।
डेट यहाँ ही दे दूंगा, आज के नीचे दे दूंगा।
ਨਹੀਂ ਨਹੀਂ, ਡੇਟ ਰਹਿਣੇ ਦੋ, ਨੀਚੇ ਲਿਖ ਦੋ ਜੇ ਨਿਕਲੇ ਆ।
चलो।
ਲੋ ਜੀ, ਕਹਿੰਦੇ ਡੇਟ ਵੀ ਲਿਖ ਰਹੇ ਆ ਅੱਜ ਦੀ। ਤੇ ਬਾਕੀ ਆਹ ਲੱਤੀ ਹੈ ਛੋਟੀ ਜੀ ਤੇ ਆਹ ਕਿਸ਼ਤੀ।
ਲੋ ਜੀ, ਹੁਣ ਆਏ ਸੀ ਰਾਇਲ ਕਸ਼ਮੀਰ, ਉਹਦੀ ਸਭ ਤੋਂ ਡਰਾਈ ਡਰਾਈ ਫਰੂਟ ਲੈਣੇ ਆ ਤੇ ਇਧਰ ਉਧਰ ਟਰਾਈ ਕਰੇ ਆ, ਤੇ ਬਾਕੀ ਸਾਨੂੰ ਉਰੇ ਘੈਂਟ ਠੀਕ ਠੀਕ ਲੱਗਿਆ। ਤੇ ਹੁਣ ਚੱਲਦੇ ਆ। ਤੇ ਇਹਦੇ ਨਾਲ ਹੀ ਖੁੱਲਦੇ ਸਾਰ ਆਪਣੀਆਂ ਸ਼ਿਕਾਰਾਂ ਖੜੀਆਂ, ਸ਼ਿਕਾਰਾ। ਤੇ ਉਹਦੇ ਹੈਦਰ ਫਿਲਮ ਦੀ ਜਿਹੜੀ ਸ਼ੂਟਿੰਗ ਹੋਈ ਵੀ ਆ, ਉਹ ਆਹ ਲੋਕੇਸ਼ਨ ਤੇ ਹੋਈ ਵੀ ਆ, ਤੇ ਬਾਕੀ ਸਾਰਿਆਂ ਨੇ ਦੇਖੀ ਹੋਣੀ ਹੈ ਡਲ ਲੇਕ ਦੀ ਉਹ ਹੈਦਰ ਫਿਲਮ ਜਿਹੜੀ ਫਿਲਮ ਦੀ ਸ਼ੂਟਿੰਗ ਆ। ਤੇ ਬਾਕੀ ਅੱਗੇ ਚੱਲਦੇ ਆ ਹੁਣ ਦੂਈ ਲੋਕੇਸ਼ਨ ਤੇ। ਲੋ ਜੀ, ਸ਼ਿਕਾਰਾ ਰਾਈਡ ਕਰਕੇ ਆ ਗਏ, ਇੱਕਦਮ ਘੈਂਟ ਮਾਰਕੀਟ ਤੇ ਹੋਰ ਜਿਹੜੀਆਂ ਸਪੋਟਾਂ ਜਿੱਥੇ ਫਿਲਮਾਂ ਫਿਲਮਾਂ ਸ਼ੂਟ ਹੋਈਆਂ, ਉਹ ਦੇਖ ਕੇ ਆ ਗਿਆ। ਦੇਖੋ ਸ਼ਾਮ ਦਾ ਵਿਊ ਕਿੰਨਾ ਘੈਂਟ ਹੈ ਯਾਰ ਡਲ ਲੇਕ ਦਾ, ਇੱਕਦਮ ਘੈਂਟ। ਤੇ ਹੁਣ ਉਹ ਬੱਸ ਆ ਗਈ ਜਿਹਦੇ ਉੱਪਰ ਡਬਲ ਡੈਕਰ, ਉਹ ਉੱਪਰੋਂ ਸਾਰਾ ਕਸ਼ਮੀਰ ਦਾ ਟੂਰ ਦਿੰਦੀ ਆ ਉਹ ਸ਼ਿਕਾਰਾ। ਤੇ ਡਲ ਲੇਕ ਨੂੰ ਕਹਿੰਦੇ ਆ ਬਾਏ ਬਾਏ। ਤੇ ਹੁਣ ਚੜ੍ਹਦੇ ਆਪਾਂ ਬੱਸ ਆ ਗਈ ਦੇਖੋ। ਲੋ ਜੀ, ਡਰ ਕੇ ਆ ਕੇ ਜੀਤ ਹੈ ਮਾਊਂਟੇਨ ਡਿਊ। ਚਲੋ ਜੀ, ਚੜੋ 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 ਮੁੰਡਿਓ ਚੜੋ। ਲੋ ਜੀ, ਗਾਣੇ ਗੁਣੇ ਚੱਲ ਰਹੇ ਅੰਦਰ। ਲੋ ਜੀ, ਲੋ ਜੀ, ਕਸ਼ਮੀਰ ਡਲ ਲੇਕ ਦਾ ਵਿਊ ਕਹਿੰਦੇ ਬੱਸ ਚੋਂ। ਮੇਰੇ ਵੀਰ ਪਹੁੰਚ ਗਏ ਸਾਰੇ ਆਏ। ਓ ਬ੍ਰੇਕ ਵੱਜੀ ਆ।
ਆਪਣਾ ਲਾ।
ਬਾਈ, ਕਿਆ ਜਿਹਾ ਮਹਿਸੂਸ ਹੋਇਆ ਤੁਹਾਨੂੰ ਡਲ ਲੇਕ ਸ਼ਿਕਾਰਾ ਦਾ? ਬਹੁਤ ਵਧੀਆ, ਨਜ਼ਾਰਾ ਲਿਆ ਪੂਰਾ। ਬਾਕੀ ਵਿਊ ਦੇਖੋ ਕਿੰਨਾ ਘੈਂਟ ਆ, ਤੁਸੀਂ ਪਿੱਛੇ ਵਿਊ ਦੇਖੋ।
ਆ ਹੌਟਸਪੌਟ ਛੱਡੀ, ਹੌਟਸਪੌਟ ਛੱਡੀ, ਹੌਟਸਪੌਟ, ਹੌਟਸਪੌਟ ਛੱਡੀ।
ਏ ਯੇ ਓਏ ਯੇ। ਲੋ ਬਾਬਿਓ, ਜਿੰਨਾ ਨਜ਼ਾਰਾ ਡਬਲ ਡੈਕਰ ਚ ਆਇਆ, ਉਹ ਸ਼ਿਕਾਰਾ ਚ ਤਾਂ ਕੁਝ ਨਹੀਂ ਸੀਗਾ। ਬਾਕੀ ਡਬਲ ਡੈਕਰ ਚ ਉਤਰ ਗਏ ਆਪਾਂ ਹੈ, ਜ਼ਰੂਰ ਮਸਟ ਹੈ ਇਹਦਾ। ਲੋ ਜੀ, ਡਬਲ ਡੈਕਰ ਨੂੰ ਬਾਏ ਬਾਏ ਕਰਦੇ ਹਾਂ ਹੁਣ, ਤੇ ਹੁਣ ਚੱਲਦੇ ਹਾਂ ਅੱਗੇ ਤੇ ਫਿਰ ਮਿਲਦੇ ਹਾਂ ਤੁਹਾਨੂੰ।